ਜੈ ਸ਼ੰਕਰ ਜੀ ਕੀ ਜੈ ਭੋਲੇਨਾਥ।
ਜੈ ਸ਼ੰਕਰ।
ਅਸੀਂ ਡੇਢ ਮਹੀਨਾ ਪਹਿਲਾਂ ਲਗਭਗ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ ਔਰ ਨਗਰ ਪਾਲਿਕਾ ਨੂੰ ਵੀ ਨਾਲ ਦਿੱਤਾ ਸੀਗਾ ਕਿ ਜੋ ਸਾਡੇ ਗੁਰਦਾਸਪੁਰ ਦੇ ਵਿੱਚ ਨਾਜਾਇਜ਼ ਤੌਰ ਤੇ ਜਿਹੜੇ ਅਪਰਵਾਸੀ ਰਹਿ ਰਹੇ ਨੇ, ਉਹਨਾਂ ਦੀ ਸ਼ਨਾਖਤ ਕੀਤੀ ਜਾਵੇ। ਹੁਣ ਦੇਖੋ, ਇੱਕ ਬੜੀ ਜੈਨੂਇਨ ਜਿਹੀ ਮੰਗ ਕੀਤੀ ਹੈ ਜੋ ਸਾਡੇ ਕਾਨੂੰਨ ਦੇ ਅਕੋਰਡਿੰਗ ਹੋਣਾ ਚਾਹੀਦਾ ਹੈ, ਜੋ ਰੂਲ ਹੈਗਾ ਵਾ, ਲੇਕਿਨ ਇਹਨੂੰ ਹੀ ਲਾਗੂ ਕਰਨ 'ਚ ਇਹਨਾਂ ਨੂੰ ਪ੍ਰੋਬਲਮ ਹੋ ਰਹੀ ਹੈ। ਡੇਢ ਡੇਢ ਮਹੀਨਾ ਲੱਗੇਗਾ ਇਸ ਚੀਜ਼ ਨੂੰ ਕਰਨ ਵਾਸਤੇ ਔਰ ਡੇਢ ਮਹੀਨੇ ਦੇ ਵਿੱਚ ਸਾਨੂੰ ਪ੍ਰੋਗਰੈਸ ਕੀ ਮਿਲ ਰਹੀ ਹੈ? ਸਿਰਫ ਉੱਥੋਂ ਜਿਹੜੇ ਆ ਲਗਭਗ ਸੌ ਡੇਢ ਸੌ ਪੱਥਰ ਚੱਕੇ ਗਏ ਨੇ, ਇੱਟਾਂ ਹਜੇ ਵੀ ਉੱਥੇ ਲੱਗੀਆਂ, ਸਿਰਫ ਇੱਕ ਦਿਖਾਵਾ ਹੋ ਗਿਆ ਨਾ। ਉਸ ਤੋਂ ਇਲਾਵਾ ਆਹ ਟੈਂਟ ਦੇਖੋ, ਹਜੇ ਵੀ ਬਾਹਰ ਲੱਗਿਆ। ਉੱਥੇ ਹੁਣੇ ਥੋੜ੍ਹੀ ਦੇਰ ਪਹਿਲਾਂ ਸਾਡੇ ਆਉਣ ਤੋਂ ਪਹਿਲਾਂ ਬੈਠੇ ਹੋਏ ਸੀਗੇ, ਉੱਠ ਗਏ ਨੇ ਇੱਥੋਂ। ਅਲੱਗ ਚੀਜ਼ ਹੈ ਕਿ ਜੇ ਅੱਗੇ ਨਾਲੋਂ ਫਰਕ ਜ਼ਰੂਰ ਲੱਗ ਰਿਹਾ ਹੋਇਆ, ਪਰ ਉਹ ਤੇ ਦਿਖਾਵਾ ਲੱਗ ਰਿਹਾ, ਜਿਹੜਾ ਆਉਣ ਵਾਲੇ ਸਮੇਂ 'ਚ ਫਿਰ ਉਹੀ ਸਥਿਤੀ 'ਚ ਪਹੁੰਚ ਜਾਏਗਾ। ਇਸ ਤੋਂ ਇਲਾਵਾ ਅਸੀਂ ਹਰ ਮੁਹੱਲੇ ਵਿੱਚ ਜਾ ਰਹੇ ਹਾਂ, ਸਾਡੀਆਂ ਟੀਮਾਂ ਬਣ ਗਈਆਂ ਪੂਰੀਆਂ ਕ੍ਰਾਂਤੀ ਦਲ ਦੀਆਂ, ਸਨਾਤਨ ਕ੍ਰਾਂਤੀ ਦਲ ਦੀਆਂ, ਔਰ ਅਲੱਗ-ਅਲੱਗ ਮੁਹੱਲੇ ਜਾ ਰਹੇ ਹਾਂ, ਵਾਰਡ ਵਾਈਜ਼ ਜਾ ਰਹੇ ਹਾਂ, ਇੱਕ ਡਾਟਾ ਕਲੈਕਟ ਕਰ ਰਹੇ ਹਾਂ ਔਰ ਇੱਕ ਨਿਵੇਦਨ ਕਰ ਰਹੇ ਹਾਂ ਪ੍ਰਸ਼ਾਸਨ ਨੂੰ। ਇੱਕ ਏਰੀਆ ਦਾ ਆਪਾਂ ਡਾਟਾ ਪਹਿਲਾਂ ਭੇਜਦੇ ਹਾਂ, ਪੁਰਾਣਾ ਬਾਜ਼ਾਰ ਏਰੀਆ ਦਾ ਆਪਾਂ ਡਾਟਾ ਭੇਜਿਆ ਹੋਇਆ, ਲਗਭਗ ਹਰ ਘਰ ਦੀ ਜਿਹੜੀ ਉੱਥੋਂ ਦੀ ਸਥਿਤੀ ਆਪਾਂ ਦੱਸੀ ਹੋਈ ਹੈ, ਲੇਕਿਨ ਅੱਜ ਅਸੀਂ ਦੇਖ ਕੇ ਆਏ ਹਾਂ ਇੱਕ ਵੀ ਘਰ ਦੀ ਵੈਰੀਫਿਕੇਸ਼ਨ ਨਹੀਂ ਹੋਈ ਅਜੇ ਤੱਕ ਔਰ ਨਾ ਹੀ ਉਹ ਦੁ- ਜਿਹੜੇ ਅ, ਮਾਲਿਕ ਨੇ, ਘਰਾਂ ਦੇ ਮਾਲਿਕ ਨੇ, ਉਹਨਾਂ ਤੇ ਕੋਈ ਕਾਰਵਾਈ ਕੀਤੀ ਹੈ। ਤਾਂ ਸੋ ਸਾਨੂੰ ਦਿਖਾਵਾ ਨਹੀਂ ਚਾਹੀਦਾ। ਅਸੀਂ ਚਾਹੁੰਦੇ ਹਾਂ ਕਿ ਜੋ ਕਾਨੂੰਨ ਹੈਗਾ, ਦੇਖੋ, ਬਾਰ-ਬਾਰ ਇੱਕੋ ਚੀਜ਼ ਕਹੀ ਜਾਂਦੀ ਪਈ ਹੈ ਕਿ ਅਸੀਂ ਕਾਨੂੰਨ ਨੂੰ ਹੱਥ ਨਹੀਂ ਲੈ ਰਹੇ, ਅਸੀਂ ਉਹੀ ਚੀਜ਼ ਮੰਗ ਰਹੇ ਹਾਂ ਜੋ ਸਾਡਾ ਲਾਅ ਕਹਿੰਦਾ ਵਾ, ਲੇਕਿਨ ਉਹਨੂੰ ਵੀ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ। ਕਾਨੂੰਨ ਕਿਹਦੇ ਵਾਸਤੇ ਬਣਿਆ? ਇਸੇ ਵਾਸਤੇ ਬਣਿਆ ਨਾ ਕਿ ਉਹਨੂੰ ਇੰਪਲੀਮੈਂਟ ਕੀਤਾ ਜਾਵੇ, ਤੇ ਕਿਉਂ ਨਹੀਂ ਕੀਤਾ ਜਾ ਰਿਹਾ? ਤੇ ਇਸ ਲਈ ਅਸੀਂ ਬੇਨਤੀ ਕਰ ਰਹੇ ਹਾਂ ਅੱਜ ਪ੍ਰਸ਼ਾਸਨ ਨੂੰ ਲਾਸਟ ਟਾਈਮ, ਇਸ ਤੋਂ ਬਾਅਦ ਕੋਈ ਅ, ਬੇਨਤੀ ਨਹੀਂ, ਕਿਉਂਕਿ ਸਾਡੇ ਐਡਵਾਈਜ਼ਰ ਦਾ ਵਿਊ ਹੋ ਸਕਦੇ ਆ ਕਿ ਥੋੜ੍ਹੇ ਪੋਲਾਈਟ ਹੋਣ, ਲੇਕਿਨ ਸਾਡੀ ਕੋਰ ਕਮੇਟੀ ਦਾ ਜੋ ਡਿਸੀਜਨ ਹੈਗਾ ਉਹਦੇ ਅਕੋਰਡਿੰਗ ਅਸੀਂ ਇਹ ਕਹਿ ਰਹੇ ਹਾਂ ਕਿ ਅਗਰ ਇਹਨੂੰ ਇੱਕ ਜਾਂ ਦੋ ਦਿਨ 'ਚ ਇਹਦੇ ਤੇ ਕੋਈ ਸਾਨੂੰ ਅਸਰ ਦਿਖਦਾ ਹੁੰਦਾ, ਕਾਰਵਾਈ ਹੁੰਦੀ ਦਿਖੀ ਨਾ, ਤੇ ਫਿਰ ਅਸੀਂ ਐਗਰੈਸਿਵ ਹੋਵਾਂਗੇ। ਅਸੀਂ ਵੀ ਫਿਰ ਉਹੀ ਕ- ਅ, ਕਰਾਂਗੇ ਧਰਨਾ ਪ੍ਰਦਰਸ਼ਨ, ਜਾਂ ਸਾਨੂੰ ਐਸਐਸਪੀ ਆਫਿਸ ਦਾ ਘਿਰਾਓ ਕਰਨਾ ਪਵੇ, ਨਗਰ ਪਾਲਿਕਾ ਦਾ ਘਿਰਾਓ ਕਰਨਾ ਪਵੇ ਜਾਂ ਚੌਂਕਾਂ 'ਚ ਬਹਿਣਾ ਪਵੇ, ਅਸੀਂ ਉਹ ਸ਼ੁਰੂ ਕਰ ਰਹੇ ਹਾਂ। ਔਰ ਜਲਦੀ ਹੋ ਸਕਦਾ ਹੈ ਤੁਹਾਨੂੰ ਇਸ ਚੀਜ਼ ਦਾ ਔਕਵਰਡ ਲੱਗੇਗਾ, ਬਟ ਅਸੀਂ ਚਾਹ ਰਹੇ ਹਾਂ ਕਿ ਸਾਨੂੰ ਉਹ ਨੌਬਤ ਨਾ ਆਉਣ ਦਿਓ ਔਰ ਸਾਰੇ ਸਾਮੂਹਿਕ ਰੂਪ ਦੇ ਉੱਪਰ ਇਹ ਸਾਡਾ ਫੈਸਲਾ ਹੈ ਔਰ ਸਾਰੇ ਸੰਗਠਨਾਂ ਦਾ ਫੈਸਲਾ ਹੈ ਔਰ ਜਲਦੀ ਇੰਪਲੀਮੈਂਟ ਅਸੀਂ ਤੇ ਕਰ ਦਿਆਂਗੇ, ਕਿਉਂਕਿ ਤੁਹਾਨੂੰ ਟਾਈਮ ਲੱਗ ਸਕਦਾ, ਸਾਨੂੰ ਕੋਈ ਟਾਈਮ ਨਹੀਂ ਲੱਗਣਾ, ਸਾਡੀ ਤਿਆਰੀ ਪਈ ਹੈ। ਇਸ ਲਈ ਬੇਨਤੀ ਇਹੀ ਹੈ ਕਿ ਇਹ ਜਿਹੜੀਆਂ ਸਾਡੀਆਂ ਮੰਗਾਂ, ਜਿਹੜੀਆਂ ਜਾਇਜ਼ ਮੰਗਾਂ, ਉਹਨੂੰ ਜਲਦੀ ਤੋਂ ਜਲਦੀ ਪੂਰਾ ਕਰੋ। ਧੰਨਵਾਦ।
ਜੈ ਸ਼ੰਕਰ।